ਆਜੋ ਅੱਜ ਤੁਹਾਨੂੰ ਛੇਹਰਟੇ ਸਾਹਿਬ ਦੀ ਪੈਂਚਵੀਂ ਤੇ ਦੇ ਮੇਲੇ ਤੇ ਲੈ ਕੇ ਚੱਲਦੇ ਹਾਂ। ਹਰ ਮਹੀਨੇ ਇਹ ਪੈਂਚਵੀਂ ਦਾ ਮੇਲਾ ਪੈਂਚਵੀਂ ਵਾਲੇ ਦਿਨ ਲੱਗਦਾ ਵਾ ਤੇ ਸੰਗਤਾਂ ਦੂਰਾਂ ਨੇੜਿਆਂ ਤੋਂ ਇੱਥੇ ਆਉਂਦੀਆਂ ਨੇ। ਤੇ ਘਰ ਜਾਂਦੇ ਟਾਈਮ ਆਪਣੀ ਜ਼ਰੂਰਤ ਦਾ ਸਮਾਨ ਇੱਥੋਂ ਲੈ ਕੇ ਜਾਂਦੀਆਂ ਨੇ। ਇੱਥੋਂ ਹਰ ਤਰ੍ਹਾਂ ਦਾ ਸਮਾਨ ਮਿਲਦਾ ਵਾ, ਪਲਾਸਟਿਕ ਤੋਂ ਲੈ ਕੇ, ਸਟੀਲ ਤੋਂ ਲੈ ਕੇ, ਕੱਪੜੇ, ਫਿਰ ਖਿਡੌਣੇ, ਘਰ ਦੀ ਸਜਾਵਟ ਦਾ ਸਮਾਨ, ਹਰ ਇੱਕ ਚੀਜ਼ ਇੱਥੋਂ ਮਿਲ ਜਾਂਦੀ ਆ। ਤੋ ਮੈਂ ਸਭ ਤੋਂ ਪਹਿਲਾਂ ਆਈ ਹਾਂ ਪਲਾਸਟਿਕ ਵਾਲੀ ਦੁਕਾਨ 'ਤੇ, ਇੱਥੋਂ ਟੋਕਰੀਆਂ ਵੇਖੀਆਂ ਅਤੇ ਫਿਰ ਹੁਣ ਆ ਵੇਖੋ ਮੈਂ ਆਈ ਹਾਂ ਭਾਂਡਿਆਂ ਵਾਲੀ ਦੁਕਾਨ 'ਤੇ। ਇੱਥੇ ਬਹੁਤ ਸੋਹਣੇ ਸੋਹਣੇ ਭਾਂਡੇ ਵਿਕਦੇ ਪਏ ਸੀਗੇ ਅਤੇ ਮੈਨੂੰ ਆਹ ਡੋਣੀ ਜਿਹੀ ਬੜੀ ਪਸੰਦ ਆਈ, ਥੋੜ੍ਹੀ ਬਹੁਤੀ ਚਾਹ ਬਣਾਉਣ ਵਾਸਤੇ ਕਾਫੀ ਕੰਮ ਆਉਂਦੀ ਆ ਅਤੇ ਮੈਂ ਇੱਥੋਂ ਕੁਛ ਲਿਆ। ਫਿਰ ਆ ਗਿਆ ਜਰਾਬਾਂ ਦੀ ਦੁਕਾਨ 'ਤੇ, ਬੜੇ ਤਰ੍ਹਾਂ ਤਰ੍ਹਾਂ ਦੀਆਂ ਜਰਾਬਾਂ ਮਿਲਣ ਡਈਆਂ ਸੀਗੀਆਂ ਅਤੇ ਜਾਇਜ਼ ਰੇਟਾਂ ਦੇ ਵਿੱਚ ਇਹ ਦਿੰਦਾ ਪਏ ਸੀਗੇ। ਇੱਥੋਂ ਮੈਂ ਥੋੜ੍ਹੀ ਖਰੀਦਦਾਰੀ ਕੀਤੀ। ਅਤੇ ਆਹ ਵੇਖੋ ਹੁਣ ਆਪਾਂ ਆ ਗਏ ਟੋਪੀਆਂ ਦੀ ਦੁਕਾਨ 'ਤੇ। ਦੇਖੋ ਤੁਸੀਂ ਆਹ ਟੋਪੀਆਂ ਤੁਹਾਨੂੰ ਲੱਗਦੀਆਂ ਕਿਸੇ ਪਾਸੇ ਵੀ ਇਹ ਮੇਲੇ 'ਚ ਹੈ ਨਾ, ਐਂ ਲੱਗਦੀਆਂ ਦੁਕਾਨ ਦੇ ਵਿੱਚੋਂ ਜਿਸ ਤਰ੍ਹਾਂ ਆਪਾਂ ਲਈ ਦੀਆਂ ਵਾ, ਵਧੀਆ ਹੈ ਨਾ ਕੁਆਲਿਟੀ ਦੀਆਂ ਟੋਪੀਆਂ, ਉਸ ਤਰ੍ਹਾਂ ਦੀਆਂ ਟੋਪੀਆਂ ਇੱਥੇ ਮਿਲਦੀਆਂ ਪਈਆਂ ਸੀ। ਕਈ ਵਾਰ ਸਾਨੂੰ ਲੱਗਦਾ ਵਾ ਵੀ ਮੇਲੇ ਦਾ ਸਮਾਨ ਹੰਢਦਾ ਨਹੀਂ ਗਾ, ਇੰਨਾ ਵਧੀਆ ਨਹੀਂ ਹੁੰਦਾ, ਪਰ ਮੈਂ ਕਈ ਵਾਰ ਇੱਥੋਂ ਲੈ ਕੇ ਗਈ ਹਾਂ, ਕਾਫੀ ਅੱਛੀ ਕੁਆਲਿਟੀ ਦਾ ਸਮਾਨ ਇੱਥੋਂ ਮਿਲ ਜਾਂਦਾ ਵਾ ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ। ਪੈਸੇ ਵੀ ਕੋਈ ਜ਼ਿਆਦਾ ਨਹੀਂ, ਦੁਕਾਨਾਂ ਨਾਲੋਂ ਕਾਫੀ ਘੱਟ ਪੈਸੇ ਇਹ ਚਾਰਜ ਕਰਦੇ ਆ। ਹੁਣ ਆ ਗਏ ਆ ਜੀ ਆਪ ਦੇਖੋ ਗਹਿਣਿਆਂ ਦੀ ਦੁਕਾਨ 'ਤੇ। ਇਹ ਵਾ ਝੂਠੇ ਗਹਿਣੇ, ਪਰ ਵੇਖਣ ਨੂੰ ਇਹ ਝੂਠੇ ਲੱਗਦੇ ਆ, ਪਰ ਇਹਨਾਂ ਨੂੰ ਕਿਤੇ ਪਾਉਣਾ ਹੋਵੇ ਜਿਤਨਾ ਕਈ ਵਾਰ ਸਾਡੇ ਕੋਲ ਹੈ ਨਾ ਲੋਕਰ 'ਚ ਕਈ ਵਾਰ ਰੱਖੇ ਹੁੰਦੇ ਗਹਿਣੇ, ਦੂਰ ਨੇੜੇ ਲਾਗੇ ਬੰਨੇ ਕਿਤੇ ਜਾਣਾ ਹੁੰਦਾ ਵਾ ਅਤੇ ਉਦੋਂ ਜੇ ਪਾ ਲਈਏ ਤਾਂ ਲੱਗਦਾ ਵੀ ਨਹੀਂ ਗਾ ਵੀ ਅਸੀਂ ਝੂਠੇ ਗਹਿਣੇ ਪਾਏ ਆ। ਅਤੇ ਚਲੋ ਹੈ ਨਾ ਛੇ ਮਹੀਨਿਆਂ ਦੀ ਗਾਰੰਟੀ ਇਹਨਾਂ ਦੀ ਦਿੰਦੇ ਆ, ਮੈਨੂੰ ਤਾਂ ਵਧੀਆ ਲੱਗ ਗਿਆ। ਹੁਣ ਆ ਗਏ ਆ ਜੀ ਆਹ ਟੋਪਸਾਂ ਟੂਪਸਾਂ ਦੀਆਂ ਦੁਕਾਨਾਂ ਦੇ ਲਾਗੇ ਅਤੇ ਰੌਣਕ ਬੜੀ ਆ ਮੇਲੇ ਦੇ ਵਿੱਚ, ਹਰ ਕੋਈ ਆਪਣੀ ਜ਼ਰੂਰਤ ਦੇ ਮੁਤਾਬਿਕ ਸਮਾਨ ਇੱਥੋਂ ਲੈਂਦਾ ਪਿਆ ਵਾ। ਕਈ ਤਾਂ ਵੈਸੇ ਹੀ ਚਲੋ ਵੇਖ ਵੇਖ ਕੇ ਜਾਂਦੇ ਪਏ ਆ ਅਤੇ ਜਿਹਨੂੰ ਜੋ ਲੋੜ ਆ ਉਹਨੇ ਉਹੀ ਲੈਣਾ। ਹੁਣ ਰਬੜ ਬੈਂਡਾਂ ਦੀ ਦੁਕਾਨਾਂ 'ਤੇ ਆ ਕੇ ਤਰ੍ਹਾਂ ਤਰ੍ਹਾਂ ਦੇ ਰਬੜ ਬੈਂਡ ਵਾ, ਫਿਰ ਟੋਪਸ ਆ, ਬਿੰਦੀਆਂ ਵਾ, ਉੱਧਰਲੇ ਪਾਸੇ ਸੌਫਟੀ ਆਈਸਕ੍ਰੀਮਾਂ ਲੱਗੀਆਂ ਵਾ। ਕੁਛ ਸੰਗਤਾਂ ਆ ਰਹੀਆਂ ਵਾ ਮੱਥਾ ਟੇਕਣ, ਕੁਛ ਮੱਥਾ ਟੇਕ ਕੇ ਸਮਾਨ ਲੈ ਕੇ ਜਾ ਰਹੀਆਂ ਵਾ ਅਤੇ ਬੜੀ ਰੌਣਕ ਹੁੰਦੀ ਹੈ ਇਸ ਮੇਲੇ ਦੇ ਵਿੱਚ। ਜੇ ਤੁਸੀਂ ਕਦੀ ਅੰਮ੍ਰਿਤਸਰ ਡਿਸਟ੍ਰਿਕਟ ਆਓ ਤਾਂ ਜ਼ਰੂਰ ਛੇਹਰਟੇ ਸਾਹਿਬ ਮੱਥਾ ਟੇਕਿਓ। ਪੈਂਚਵੀਂ 'ਤੇ ਆਓਗੇ ਤਾਂ ਤੁਹਾਨੂੰ ਰੌਣਕ ਦੇਖਣ ਨੂੰ ਮਿਲੂਗੀ। ਅਤੇ ਅੱਗੋਂ ਪਿੱਛੋਂ ਤਾਂ ਚਲੋ ਆਹ ਮੇਲਾ ਨਹੀਂ ਲੱਗਦਾ, ਕੁਛ ਦੁਕਾਨਾਂ ਪੱਕੀਆਂ ਨੇ, ਉਹ ਤਾਂ ਹਮੇਸ਼ਾ ਹੀ ਇੱਥੇ ਲੱਗ ਹੁੰਦੀਆਂ ਨੇ, ਉਹਨਾਂ 'ਚ ਸਮਾਨ ਮਿਲ ਜਾਂਦਾ ਵਾ। ਪਰ ਜੇ ਤੁਸੀਂ ਮੇਲੇ ਦੀ ਰੌਣਕ ਵੇਖਣੀ ਆ ਤਾਂ ਫਿਰ ਤੁਸੀਂ ਪੈਂਚਵੀਂ 'ਤੇ ਜ਼ਰੂਰ ਆਇਓ। ਆਹ ਦੇਖੋ ਹੁਣ ਇਹ ਕਿਤੇ ਜੈਕਟਾਂ ਮਿਲਦੀਆਂ ਪਈਆਂ ਨੇ ਹੈ ਨਾ, ਕਿਉਂਕਿ ਹੁਣ ਸਰਦੀਆਂ ਵਾ ਅਤੇ ਸਰਦੀਆਂ ਦਾ ਕਾਫੀ ਸਟੱਫ ਮਿਲਦਾ ਪਿਆ, ਕਾਫੀ ਸਮਾਨ ਸਰਦੀਆਂ ਦਾ ਲੈ ਕੇ ਆਏ ਨੇ ਦੁਕਾਨਦਾਰ। ਆਹ ਵੇਖੋ ਜੈਕਟਾਂ, ਤਰ੍ਹਾਂ ਤਰ੍ਹਾਂ ਦੀਆਂ ਜੈਕਟਾਂ, ਫਿਰ ਆਹ ਜੁੱਤੀਆਂ, ਫਿਰ ਆਹ ਟੋਪੀਆਂ ਦੀ ਦੁਕਾਨ 'ਤੇ ਅਸੀਂ ਹੁਣ ਆ ਗਏ ਹਾਂ, ਟੋਪੀਆਂ ਮਿਲਦੀਆਂ ਪਈਆਂ ਨੇ।
ਤੇ ਆਹ ਲਾਲ ਟੋਪੀ ਮੈਨੂੰ ਕਾਫੀ ਪਸੰਦ ਆਈ। ਆਹ ਦੇਖੋ ਹੁਣ ਪਰਸਾਂ ਦੀਆਂ ਦੁਕਾਨਾਂ ਹੈ ਨਾ, ਤਰ੍ਹਾਂ ਤਰ੍ਹਾਂ ਦੇ ਪਰਸ ਵਿਕਦੇ ਪਏ ਆ। ਅਤੇ ਆਹ ਦੁਕਾਨਾਂ ਦੇ ਵਿੱਚ ਪਰਸਾਂ ਦੀਆਂ ਬਿੰਦੀਆਂ, ਇੱਥੇ ਤੇ ਮਨਿਆਰੀ ਦਾ ਸਮਾਨ ਜਿੱਥੇ ਮਿਲਦਾ ਪਿਆ ਉੱਥੇ ਤੇ ਲੇਡੀਜ਼ ਦਾ ਜ਼ਿਆਦਾ ਰਸ਼ ਹੁੰਦਾ ਵਾ, ਤੁਸੀਂ ਵੇਖ ਹੀ ਸਕਦੇ ਹੋ, ਲੇਡੀਜ਼ ਨੂੰ ਜ਼ਿਆਦਾ ਕਰੇਜ਼ ਹੁੰਦਾ ਚੀਜ਼ਾਂ ਵਾਸਤੇ। ਹੁਣ ਆ ਗਿਆ ਜੀ, ਆ ਵੇਖੋ ਗਰਮ ਲੋਵਰ ਮਿਲਦੇ ਪਏ ਸੀ, ਉਹ ਦੇਖੇ। ਜੁੱਤੀਆਂ ਵਾਲੇ ਸਾਈਡ 'ਚ ਆ ਗਿਆ, ਸੌ ਸੌ ਦੀਆਂ ਬੜੀਆਂ ਸੋਹਣੀਆਂ ਬੂਟ ਮਿਲਦੇ ਪਏ ਸੀਗੇ। ਫਿਰ ਆ ਦੇਖੋ ਜਰਾਬਾਂ, ਤਰ੍ਹਾਂ ਤਰ੍ਹਾਂ ਦੀਆਂ ਲੋਵਰ ਗਰਮ, ਅਤੇ ਬਹੁਤ ਮਨੇ ਹਰ ਇੱਕ ਚੀਜ਼ ਹੀ ਤੁਸੀਂ ਕਹਿ ਲਓ ਇੱਥੋਂ ਮਿਲ ਜਾਂਦੀ ਆ। ਬਸ ਤੁਸੀਂ ਜੋ ਵੀ ਤੁਹਾਨੂੰ ਮ ਪਸੰਦ ਆ, ਤੁਸੀਂ ਇੱਥੋਂ ਲੈ ਸਕਦੇ ਹੋ। ਗਰਮੀਆਂ ਦੇ ਟਾਈਮ 'ਤੇ ਗਰਮੀਆਂ ਦਾ ਸਟੱਫ ਮਿਲਦਾ, ਸਿਆ ਸਰਦੀਆਂ ਦੇ ਟਾਈਮ 'ਤੇ ਸਰਦੀਆਂ ਦਾ। ਆਹ ਮੈਂ ਆਈ ਸਾਲ ਮੈਨੂੰ ਆਹ ਜਿਹੜੇ ਸਟੋਲ ਕਾਫੀ ਪਸੰਦ ਆਉਣ ਡੇ ਸੀਗੇ, ਐਨੀਮਲ ਪ੍ਰਿੰਟ ਦੇ ਹੀ, ਦੂਜੇ ਵੀ ਸੀਗੇ ਅਤੇ ਬਹੁਤ ਸੋਹਣੇ ਸਟੋਲ ਸੀ, ਗਰਮ ਸਟੋਲ। ਇੱਕ ਮੈਂ ਪਹਿਲਾਂ ਲੈ ਕੇ ਵੀ ਗਈ ਸਾਂ ਅਤੇ ਕਾਫੀ ਵਧੀਆ ਸੀ। ਹੁਣ ਆਵੇ ਆ ਗਏ ਇੱਥੇ ਨਾ ਮਸ਼ੀਨ ਰੱਖ ਕੇ ਅਤੇ ਮਸਾਲੇ ਪੀਸ ਕੇ ਦਿੰਦੇ ਪਏ ਸੀਗੇ। ਆਹ ਵੇਖੋ ਹਲਦੀ ਦੀਆਂ ਗੰਢਾਂ ਰੱਖੀਆਂ, ਇਹ ਵੀ ਪੀਹ ਕੇ ਦਿੰਦੇ ਪਏ। ਨਾਲੇ ਫਿਰ ਇੱਥੇ ਲਾਲ ਮਿਰਚ, ਹਲਦੀ ਸਾਰਾ ਕੁਛ ਹੀ ਪੀਸਣ ਡਿਆ ਸੀ ਇਹ ਭਾਈ। ਬੜੀਆਂ ਲੋਕ ਇੱਥੋਂ ਲੈਂਦੇ ਪਏ ਸੀ। ਅਤੇ ਆਹ ਸ਼ਾਇਦ ਹਲਦੀ ਤੋਲਣ ਡਿਆ ਕਿ ਲਾਲ ਮਿਰਚਾਂ, ਸ਼ਾਇਦ ਕੁਛ ਇਸ ਤਰ੍ਹਾਂ ਹੀ। ਅਤੇ ਫਰੈਸ਼ ਇੱਕਦਮ ਤੁਹਾਡੇ ਸਾਹਮਣੇ ਪੀਸ ਕੇ ਦਿੰਦੇ ਆ। ਜੇ ਲੈਣੇ ਹੋਵੇ ਮਸਾਲੇ ਇੱਥੋਂ ਤੁਸੀਂ ਜ਼ਰੂਰਤ ਦੇ ਮੁਤਾਬਿਕ ਲੈ ਸਕਦੇ ਜੋ। ਹੁਣ ਆ ਗਏ ਹਾਂ ਜੀ ਆ ਪਰਸਾਂ ਦੀ ਦੁਕਾਨ 'ਤੇ। ਆਹ ਪਰਸ ਮੈਨੂੰ ਬੜੇ ਪਸੰਦ ਆਏ, ਵੇਖੋ ਕਿੱਡੇ ਕਿਊਟ ਕਿਊਟ, ਕਿੱਡੇ ਪਿਆਰੇ ਡਿਜ਼ਾਈਨਾਂ ਦੇ। ਕਿਤੇ ਜਾਣਾ ਆਉਣਾ ਹੋਵੇ ਤਾਂ ਕੋਈ ਕਹੂਗਾ ਨਹੀਂ ਵੀ ਤੁਸੀਂ ਮੇਲੇ ਤੋਂ ਲਏ ਆ, ਹੈ ਨਾ। ਹੁਣ ਆ ਗਏ ਆ ਜੀ ਆਹ ਟੈਟੂ, ਸਾਡੇ ਪੁਰਾਣੇ ਜ਼ਮਾਨੇ 'ਚ ਇਸ ਤਰ੍ਹਾਂ ਜਿਸ ਤਰ੍ਹਾਂ ਬਣਾਉਂਦੇ ਸੀ ਟੈਟੂ, ਉਹ ਟੈਟੂਆਂ ਦੀ ਦੁਕਾਨ 'ਤੇ। ਹੁਣ ਘੁੰਮਦਿਆਂ ਘੁੰਮਦਿਆਂ ਤੁਹਾਨੂੰ ਪਤਾ ਮੇਲੇ 'ਚ ਫਿਰ ਭੁੱਖ ਵੀ ਲੱਗ ਜਾਂਦੀ। ਮੈਂ ਕਿਹਾ ਕੁਛ ਖਾਈਏ ਪੀਏ, ਮੇਲਾ ਹੀ ਕਾਹਦਾ ਜਿੱਥੇ ਖਾਈਏ ਪੀਏ ਨਾ, ਹੈ ਨਾ। ਅਤੇ ਬੰਦ ਛੋਲਿਆਂ ਦੀ ਦੁਕਾਨ 'ਤੇ ਆ ਗਏ ਸਾਂ ਅਤੇ ਮੈਂ ਕਿਹਾ ਚੱਲ ਬੰਦ ਛੋਲੇ ਲੈ ਕੇ ਖਾਂਦੇ ਹਾਂ। ਭੀੜ ਬੜੀ ਸੀ, ਮਸਾਂ ਜਾ ਕੇ ਵਾਰੀ ਆਈ ਮੇਰੀ। ਅਤੇ ਤੁਹਾਨੂੰ ਪਤਾ ਸਾਰਿਆਂ ਨੂੰ ਜਿਹੜੇ ਪਹਿਲੋਂ ਆਏ ਉਹਨਾਂ ਨੂੰ ਪਹਿਲੋਂ ਦੇਣਾ ਸੀ, ਅਤੇ ਖਲੋਤੇ ਰਹੇ ਅਤੇ ਫਿਰ ਸਾਡੀ ਵੀ ਵਾਰੀ ਆਈ। ਅਤੇ ਚਲੋ ਹਾਈਜੀਨਿਕ ਤਾਂ ਹੁੰਦੇ ਨਹੀਂ ਗੇ, ਆਪਾਂ ਨਹੀਂ ਕਹਿੰਦੇ ਵੀ ਬਹੁਤ ਹੈਲਦੀ ਹਾਈਜੀਨਿਕ, ਪਰ ਕਦੀ ਕਦੀ ਚੱਲ ਜਾਂਦਾ ਵਾ, ਹੈ ਨਾ। ਆਹ ਦੇਖੋ ਦੋ ਤਰ੍ਹਾਂ ਦੀਆਂ ਖੱਟੀਆਂ ਮਿੱਠੀਆਂ ਚਟਨੀਆਂ ਚੁਟਨੀਆਂ ਲਾ ਕੇ, ਹੈ ਨਾ, ਵਿੱਚ ਆਲੂ ਦੀ ਸਟਫਿੰਗ ਸਟੁਫਿੰਗ ਪਾ ਕੇ ਅਤੇ ਬੜੇ ਸਵਾਦੀ ਬਣਾ ਕੇ ਦਿੱਤੇ ਸੀਗੇ। ਉਹ ਫਿਰ ਖਾਧੇ, ਇੰਜੋਏ ਕੀਤੇ। ਅਤੇ ਉਸ ਤੋਂ ਬਾਅਦ ਫਿਰ ਥੋੜ੍ਹਾ ਬਹੁਤਾ ਹੋਰ ਮੇਲਾ ਸੀ ਘੁੰਮਿਆ। ਹੁਣ ਆਹ ਹਾਂ ਸੱਚ ਰਾਮ ਲੱਡੂ ਵੀ ਮਿਲਦੇ ਪਏ ਸੀ ਗੁਰਦੁਆਰੇ ਲਾਗੇ। ਮੈਂ ਕਿਹਾ ਚੱਲ ਇਹ ਵੀ ਟੇਸਟ ਕਰੀਏ, ਬੜੀ ਭੀੜ ਸੀਗੀ ਅਤੇ ਮੈਂ ਆਖਿਆ ਚੱਲ ਇਹ ਵੀ ਵੇਖ ਲਵਾਂ। ਹੁਣ ਜਾਂਦੇ ਵਕਤ ਘਰਾਂ ਨੂੰ ਚੱਲੇ ਸਾਂ ਅਤੇ ਮੈਂ ਕਿਹਾ ਘਰ ਲਈ ਜਲੇਬੀਆਂ ਅਤੇ ਪਕੌੜੇ ਲੈ ਲਾਂ। ਹਰ ਮਹੀਨੇ ਇਹ ਵਿਚਾਰੇ ਦੂਰਾਂ ਨੇੜੇ ਪਿੰਡਾਂ ਤੋਂ ਆ ਕੇ ਇੱਥੇ ਦੁਕਾਨਾਂ ਲਾਉਂਦੇ ਆ ਅਤੇ ਬੜਾ ਵਧੀਆ ਐ ਫਰੈਸ਼ ਕੱਢ ਕੇ ਦਿੰਦੇ ਤੁਹਾਨੂੰ, ਸਵਾਦ ਹੁੰਦੀਆਂ ਨੇ ਇਹਨਾਂ ਦੀਆਂ ਜਲੇਬੀਆਂ। ਉਹ ਮੈਂ ਜਲੇਬੀਆਂ ਅਤੇ ਪਕੌੜੇ ਇਹਨਾਂ ਕੋਲ ਲਏ ਘਰ ਵਾਸਤੇ, ਤੁਹਾਨੂੰ ਪਤਾ ਫਿਰ ਖੜਨਾ ਪੈਂਦਾ। ਅਤੇ ਮੈਂ ਕਿਹਾ ਚਲੋ ਘਰ ਜਾ ਕੇ ਚਾਹ ਦੇ ਨਾਲ ਆ ਖਾਵਾਂਗੇ। ਆਹ ਸੀ ਮੇਰੀ ਪੈਚਵੀ ਦੀ ਮੇਲੇ ਦੀ ਸੈਰ, ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ। ਤੁਹਾਨੂੰ ਜੇ ਪਸੰਦ ਆਈ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਜੇ ਨਹੀਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਚੰਗਾ।
ਮੈਂ ਵੇਖਿਓ ਇਹੋ ਜਿਹੇ ਹੋਰ ਵੀਡੀਓਜ਼ ਵਧੀਆ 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 ਤੁਹਾਡੇ ਵਾਸਤੇ ਲੈ ਕੇ ਆਉਂਗੀ। ਆਹ ਵੇਖ ਲਓ ਜਲੇਬੀਆਂ ਕਰਦੇ ਭਾਈ ਨੂੰ। ਸਾਡੇ ਕੋਲ ਤਾਂ ਕਿੱਥੋਂ ਇਹੋ ਜਿਹੀਆਂ ਬਣਨੀਆਂ, ਇਹ ਪ੍ਰੈਕਟਿਸ ਦਾ ਹੁੰਦਾ ਸਾਰਾ। ਚਲੋ ਜੀ, ਮਿਲਦੇ ਹਾਂ ਨਵੇਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।